ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਨਵਾਂ ਡਿਜ਼ਾਈਨ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਨਿੱਕੇ ਨਿੱਕੇ ਫਲਾਵਰ ਬਣਦੇ ਆ ਇਸ ਤਰ੍ਹਾਂ। ਆਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਭੈਣਾਂ ਆਪਦੇ ਕੋਟੀ, ਜਾਕਟ ਕਿਸੇ ਤੇ ਵੀ ਬਣਾ ਸਕਦੇ ਹੋ। ਬੱਚਿਆਂ ਦੇ ਕਾਰਡੀਗਨ, ਕੋਟੀ, ਸਵਾਟਰਾਂ, ਜਾਕਟਾਂ, ਬਲੌਜ, ਸਕੀਵੀ, ਬਹੁਤ ਹੀ ਪਿਆਰਾ ਲੱਗਦਾ ਜੀ, ਬਣ ਕੇ ਬਹੁਤ ਹੀ ਸੋਹਣਾ ਲੱਗਦਾ। ਕੁੰਡੇ ਆਪਾਂ ਲੈਤੇ ਜੀ ਇੱਥੇ ਅੱਠ ਅੱਠ ਦੇ ਹਿਸਾਬ ਨਾਲ, ਅੱਠ ਅੱਠ ਅੱਠ, ਤੇ ਤਿੰਨ ਕੁੰਡੇ ਆਪਾਂ ਵਾਧੂ ਲੈਤੇ ਜੀ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ। ਤੇ ਛੇ ਸਲਾਈਆਂ ਦਾ ਡਿਜ਼ਾਈਨ ਹੈ ਜੀ। ਆਹ ਆਪਾਂ ਬਣਾ ਲਏ ਜੀ ਤਿੰਨ ਫਲਾਵਰ। ਤੇ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ ਡਿਜ਼ਾਈਨ ਦੀ ਜਿੱਥੋਂ, ਉੱਥੋਂ ਸ਼ੁਰੂ ਕਰਾਂਗੇ ਆਪਾਂ ਤੇ ਤੁਹਾਨੂੰ ਦਿਖਾਵਾਂਗੇ। ਬੈਕ ਸਾਈਡ ਤੋਂ ਇਸ ਤਰ੍ਹਾਂ ਆਉਂਦਾ ਜੀ, ਪਲੇਨ ਸਿਲਾਈ ਲੰਘਦੀ ਹੈ, ਕੋਈ ਉਹ ਨਹੀਂ, ਉਲਟਾ ਸਿੱਧਾ ਕੁੰਡਾ ਨਹੀਂ, ਕੋਈ ਡਿਜ਼ਾਈਨ ਨਹੀਂ ਬਣਦਾ। ਬੈਕ ਸਾਈਡ ਤੋਂ ਪਲੇਨ ਲੰਘਦੀ ਹੈ ਤੇ ਇੱਧਰੋਂ ਇਸ ਤਰ੍ਹਾਂ ਹੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਸ਼ੁਰੂ। ਆਹ ਦੇਖੋ, ਆਹ ਕੁੰਡਾ ਆਪਦੀ ਮਰਜ਼ੀ ਹੈ ਜੀ, ਭਾਵੇਂ ਬਣਾ ਲਓ ਤੇ ਭਾਵੇਂ ਲਾਹ ਲਓ। ਲਓ ਜੀ, ਇੱਕ ਆਹ ਆਪਾਂ ਬੁਣ ਲਿਆ ਸਿੱਧਾ ਇਸ ਤਰ੍ਹਾਂ। ਇੱਥੇ ਵਲ ਮਾਰਾਂਗੇ ਜੀ ਤੇ ਸੱਤ ਕੁੰਡੇ ਬੁਣਾਂਗੇ ਆਪਾਂ ਵਲ ਮਾਰ ਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਲਓ ਜੀ, ਹੁਣ ਫੇਰ ਆਪਾਂ ਵਲ ਮਾਰਾਂਗੇ ਇੱਥੇ ਇਸ ਤਰ੍ਹਾਂ ਤੇ ਆਹ ਇੱਥੇ ਇੱਕ ਸਿੱਧਾ ਆ ਗਿਆ। ਹੁਣ ਫੇਰ ਵਲ ਮਾਰਾਂਗੇ ਤੇ ਸੱਤ ਕੁੰਡੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਫੇਰ ਵਲ ਮਾਰਾਂਗੇ ਜੀ ਇਸ ਤਰ੍ਹਾਂ। ਲਓ ਜੀ, ਫੇਰ ਵਲ ਮਾਰਾਂਗੇ, ਫੇਰ ਸੱਤ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਥੇ ਫੇਰ ਵਲ ਮਾਰਾਂਗੇ ਜੀ ਇਸ ਤਰ੍ਹਾਂ। ਆਹ ਕੁੰਡਾ ਆਪਦੀ ਮਰਜ਼ੀ ਹੈ, ਭਾਵੇਂ ਹੁਣ ਬੁਣ ਲਓ ਭਾਵੇਂ ਪੁੱਠੀ ਸਿਲਾਈ 'ਚ। ਲਓ ਜੀ, ਹੁਣ ਆ ਗਈ ਡਿਜ਼ਾਈਨ ਦੀ ਦੂਜੀ ਸਿਲਾਈ ਤੇ, ਤੇ ਇਹ ਸਾਰੀ ਪਲੇਨ ਕੱਢਾਂਗੇ ਜੀ ਉਲਟੀ ਉਲਟੀ। ਲਓ ਜੀ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ ਜੀ, ਇਹ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਥੱਲੇ ਬਾਰਡਰ ਜ਼ਰੂਰ ਬਣਾ ਲੈਣਾ, ਉੱਤੇ ਡਿਜ਼ਾਈਨ ਸ਼ੁਰੂ ਕਰ ਲੈਣਾ ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕਿਸੇ ਵੀ ਉੱਨ ਤੇ ਬਣਾ ਸਕਦੇ ਹੋ, ਸਲਾਈਆਂ ਆਪਦੀ ਪਸਮ ਦੇ ਹਿਸਾਬ ਨਾਲ ਲੈ ਸਕਦੇ ਹੋ ਜੀ। ਜਿਵੇਂ ਆਪਾਂ ਉੱਨ ਲੈਂਦੇ ਹਾਂ, ਉੱਨ ਦੇ ਹਿਸਾਬ ਨਾਲ ਆਪਾਂ ਸਲਾਈਆਂ ਲੈ ਸਕਦੇ ਹਾਂ। ਲਓ ਜੀ, ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ। ਆਹ ਦੋ ਬੁਣ ਲਏ ਜੀ ਆਪਾਂ ਇਸ ਤਰ੍ਹਾਂ, ਤੇ ਹੁਣ ਫੇਰ ਇੱਥੇ ਵਲ ਮਾਰਾਂਗੇ ਤੇ ਆਹ ਨੌ ਕੁੰਡੇ ਬੁਣਾਂਗੇ ਜੀ ਆਪਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਹੁਣ ਫੇਰ ਇੱਥੇ ਵਲ ਮਾਰਾਂਗੇ ਇਸ ਤਰ੍ਹਾਂ। ਲਓ ਜੀ, ਫੇਰ ਨੌ ਬੁਣਾਂਗੇ ਜੀ ਆਪਾਂ। ਲਓ ਜੀ, ਇੱਥੇ ਫੇਰ ਵਲ ਮਾਰਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਹੁਣ ਫੇਰ ਵਲ ਮਾਰਾਂਗੇ ਇਸ ਤਰ੍ਹਾਂ। ਲਓ ਜੀ, ਤੇ ਹੁਣ ਆ ਗਏ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਚੌਥੀ ਸਿਲਾਈ ਸਾਰੀ ਸਿੱਧੀ ਸਿੱਧੀ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ ਜੀ। ਲਓ ਜੀ, ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਜੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤੇ ਤੁਹਾਡੀ ਸਪੋਰਟ ਦੀ ਬਹੁਤ ਬਹੁਤ ਲੋੜ ਹੈ, ਸਪੋਰਟ ਕਰੋ। ਤੇ ਜਿਹੜਿਆਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਭੈਣਾਂ ਵੀਰਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬੁਣ ਕੇ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਇਹ ਥੋੜ੍ਹੀ ਜਿਹੀ ਧਿਆਨ ਨਾਲ ਦੇਖਿਓ ਜੀ ਤੇ ਵੀਡੀਓ ਸਕਿੱਪ ਨਾ ਕਰਿਓ ਜੀ। ਬਸ ਇਹ ਦੋ ਸਿਲਾਈਆਂ 'ਚ ਹੁਣ ਆਪਾਂ ਕੰਪਲੀਟ ਕਰ ਲਾਂਗੇ ਜੀ। ਲਓ ਜੀ, ਵਲ ਫੇਰ ਮਾਰਾਂਗੇ ਜੀ ਇੱਥੇ। ਲਓ ਜੀ, ਆਹ ਦੋ ਸਿੱਧੇ ਬੁਣਾਂਗੇ ਜੀ, ਇੱਕ, ਦੋ। ਹੁਣ ਧਾਗਾ ਆਪਣੇ ਵੱਲ ਕਰਾਂਗੇ ਤੇ ਆਹ ਸੱਤ ਕੁੰਡੇ ਆਪਾਂ ਉਲਟੇ ਕਰਾਂਗੇ ਜੀ, ਉਲਟੇ ਬੁਣਾਂਗੇ। ਆਹ ਲਓ ਜੀ, ਇਸ ਤਰ੍ਹਾਂ ਦੋ ਵਲ ਮਾਰਾਂਗੇ, ਇੱਕ, ਦੋ। ਆਹ ਦੇਖੋ ਜੀ, ਤਿੰਨ, ਚਾਰ, ਪੰਜ, ਛੇ, ਸੱਤ। ਲਓ ਜੀ, ਆਹ ਦੋ ਆਪਾਂ ਫੇਰ ਸਿੱਧੇ ਬੁਣਾਂਗੇ ਤੇ ਇੱਥੇ ਵਲ ਪਾਵਾਂਗੇ ਜੀ। ਲਓ ਜੀ, ਆਹ ਆਪਾਂ ਦੋ ਫੇਰ ਸਿੱਧੇ ਬੁਣਾਂਗੇ ਜੀ, ਵਲ ਮਾਰਾਂਗੇ ਦੋ, ਤੇ ਆਹ ਸੱਤ ਆਪਾਂ ਉਲਟੇ ਬੁਣਾਂਗੇ ਜੀ, ਐਂ ਵਲ ਮਾਰ ਕੇ ਇਸ ਤਰ੍ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਤੇ ਆਹ ਦੋ ਕੁੰਡੇ ਆਪਣੇ ਫੇਰ ਸਿੱਧੇ ਆ ਗਏ ਜੀ ਇਸ ਤਰ੍ਹਾਂ। ਲਓ ਜੀ, ਇੱਥੇ ਫੇਰ ਵਲ ਮਾਰਾਂਗੇ ਜੀ ਆਹ ਕੁੰਡੇ ਤੇ। ਲਓ ਜੀ, ਇੱਥੇ ਫੇਰ ਵਲ ਮਾਰਾਂਗੇ, ਆਹ ਦੋ ਸਿੱਧੇ ਬੁਣਾਂਗੇ, ਇੱਕ, ਦੋ। ਆਹ ਸੱਤ ਕੁੰਡਿਆਂ ਤੇ ਆਪਾਂ ਫੇਰ ਵਲ ਮਾਰ ਕੇ ਬੁਣਾਂਗੇ ਜੀ। ਆਹ ਦੇਖੋ, ਉਲਟੇ ਬਣਾਵਾਂਗੇ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਅੱਗੇ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ, ਤੇ ਛੇਵੀਂ ਤੇ ਆਖਰੀ ਸਿਲਾਈ ਹੈ ਜੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਣਾ ਕੇ। ਲਓ ਜੀ, ਇਹ ਪੰਜ ਆਪਣੇ ਉਲਟੇ ਹੋ ਗਏ ਤੇ ਆਪਾਂ ਵਲ ਖੋਲਾਂਗੇ ਜੀ ਹੁਣ ਇਸ ਤਰ੍ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੇ ਹੁਣ ਫੇਰ ਆਪਾਂ ਇੱਧਰਲੀ ਸਿਲਾਈ ਤੇ ਚੜਾਵਾਂਗੇ ਜੀ ਇਸ ਤਰ੍ਹਾਂ। ਲਓ ਜੀ, ਇਹ ਸੱਤਾਂ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਇੱਕ, ਲਓ ਜੀ। ਹੁਣ ਫੇਰ ਆਪਾਂ ਅੱਗੇ ਜਿੱਥੇ ਆਪਾਂ ਵਲ ਮਾਰੇ ਜਿਹੜੇ ਕੁੰਡੇ ਸੱਤੇ, ਉਹਨਾਂ ਨੂੰ ਲਾਹਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਲਓ ਜੀ, ਇਹਨਾਂ ਨੂੰ ਫੇਰ ਆਪਾਂ ਸੱਤਾਂ ਨੂੰ ਇੱਧਰਲੀ ਸਿਲਾਈ ਤੇ ਚੜਾਵਾਂਗੇ ਇਸ ਤਰ੍ਹਾਂ ਤੇ ਸੱਤਾਂ ਦੇ ਇੱਕ ਬਣਾਵਾਂਗੇ। ਲਓ ਜੀ, ਲਓ ਜੀ, ਹੁਣ ਫੇਰ ਆਪਾਂ ਵਲਾਂ ਕੋਲੇ ਆ ਗਏ ਜੀ। ਹੁਣ ਫੇਰ ਆਪਾਂ ਇਹਨਾਂ ਨੂੰ ਲਾਹਾਂਗੇ। ਲਓ ਜੀ, ਹੁਣ ਫੇਰ ਇੱਧਰਲੀ ਸਿਲਾਈ ਤੇ ਚੜਾ ਲਾਂਗੇ ਜੀ ਆਪਾਂ ਇਸ ਤਰ੍ਹਾਂ। ਆ ਦੇਖੋ, ਜਿਹੜੇ ਆਪਣੇ ਵਧੇ ਸੀਗੇ ਜੀ ਦੋ ਸਲਾਈਆਂ 'ਚ, ਉਹੀ ਆਪਣੇ ਘਟ ਗਏ। ਛੇ ਵਧੇ ਸੀ, ਛੇ ਹੀ ਘਟ ਗਏ। ਲਓ ਜੀ, ਡਿਜ਼ਾਈਨ ਬਣ ਕੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਜੀ ਇਸ ਤਰ੍ਹਾਂ। ਆ ਦੇਖੋ, ਆ ਦੇਖੋ, ਐ ਫਲਾਵਰ ਬੇਲਾਂ ਬਹੁਤ ਸੋਹਣੀਆਂ ਬਣਦੀਆਂ ਫਲਾਵਰਾਂ ਦੀਆਂ। ਕੋਟੀ ਜਾਕਟ 'ਚ ਤਾਂ ਜ਼ਰੂਰ ਬਣਾ ਕੇ ਦੇਖਿਓ ਜੀ, ਟਰਾਈ ਕਰਿਓ। ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਣੀ ਇੱਥੋਂ ਹੀ ਸ਼ੁਰੂ ਹੋਊ ਜੀ ਦੁਬਾਰੇ। ਇਸ ਤਰ੍ਹਾਂ ਛੇ ਸਲਾਈਆਂ 'ਚ ਕੰਪਲੀਟ ਹੋ ਜਾਂਦਾ, ਗੈਪ ਕੋਈ ਨਹੀਂ ਪੈਂਦਾ। ਆ ਦੇਖੋ, ਐ ਫਲਾਵਰ ਬਹੁਤ ਸੋਹਣੇ ਲੱਗਦੇ ਜੀ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਮੇਰੇ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।